ਨਾਮੈ ਹੀ ਤੇ ਸਭ ਕਿਛ ਹੋਆ, ਬਿਨ ਨਾ ਸਤਿਗੁਰ ਨਾਮ ਨ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨ ਜਾਪੈ। ਕੌੜੀ ਬਦਲੇ ਜਨਮ ਗਵਾਇਆ, ਚੀਨਸ ਨਾਹੀ ਆਵੈ। ਗੁਰਮੁਖ ਹੋਵੇ ਤਾਂ ਕੋ ਜਾਣੈ, ਹਉਮੈ ਦੁਖ ਨਾ ਸੰਤਾਪੈ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਜਿਨ ਸਾਚੇ ਸਿਉ ਲਿਵ ਲਾਏ, ਜਿਨ ਸਾਚੇ ਸਿਉ ਲਿਵ ਲਾਏ। ਸ਼ਬਦ ਚੀਨ ਆਤਮ ਪਰਗਾਸਿਆ, ਸ਼ਬਦ ਚੀਨ ਆਤਮ ਪਰਗਾਸਿਆ, ਸਹਿਜੇ ਰਹਿਆ ਸਮਾਏ, ਸਹਿਜੇ ਰਹਿਆ ਸਮਾਏ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ।
ਗੁਰਮੁਖ ਗਾਵੇ, ਗੁਰਮੁਖ ਬੂਝੇ, ਗੁਰਮੁਖ ਸ਼ਬਦ ਵਿਚਾਰੇ। ਜੀਉ ਪਿੰਡ ਸਭ ਗੁਰ ਤੇ ਉਪਜੇ, ਗੁਰਮੁਖ ਕਾਰਜ ਸਵਾਰੇ। ਮਨ ਮੁਖ ਅੰਧਾ ਅੰਧ ਕਮਾਵੇ, ਬਿਖ ਖਟੇ ਸੰਸਾਰੇ। ਮਾਇਆ ਮੋਹ ਸਦਾ ਦੁਖ ਪਾਵੇ, ਬਿਨ ਗੁਰ ਆਤ ਪਿਆਰੇ। ਬਲਿਹਾਰੀ ਗੁਰ ਆਪਣੇ ਭੇਟੋ। ਸੋਈ ਸੇਵਕ ਜਿ ਸਤਿਗੁਰ ਸੇਵੈ, ਚਾਲੇ ਸਤਿਗੁਰ ਪਾਏ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਾਨ ਵਸਾਵੈ। ਸੱਚੀ ਬਾਣੀ ਗੁਰਮੁਖ ਆਖੈ, ਹਉਮੈ ਵਿੱਚੋਂ ਜਾਏ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਬਲਿਹਾਰੀ ਗੁਰ ਆਪਣੇ ਭੇਟੋ। ਗੁਰਮੁਖ ਕਾਲੇ, ਗੁਰਮੁਖ ਖਟੈ, ਗੁਰਮੁਖ ਨਾਮ ਜਪਾਏ।
ਸਦਾ ਅਲਪਤ ਸਾਚੇ ਰੰਗ ਰਾਤਾ, ਗੁਰ ਕੈ ਸਹਿਜ ਸੁਭਾਏ। ਮਨਮੁਖ ਸਦ ਹੀ ਕੂੜੋਂ ਬੋਲੇ, ਬਿਖ ਬੀਜੇ ਬਿਖ ਖਾਏ। ਜਮ ਕਾਲ ਬਾਧਾ ਤ੍ਰਿਸ਼ਨਾ ਦਾਜਾ, ਬਿਨ ਗੁਰ ਕਵਨ ਛਡਾਏ। ਬਲਿਹਾਰੀ ਗੁਰ ਆਪਣੇ ਭੇਟੋ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਅਠ ਸਠ ਤੀਰਥ ਗੁਰ ਸ਼ਬਦ ਦਿਖਾਏ, ਤਿਤਨਾ ਤੇ ਮਲ ਜਾਏ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲਗੇ ਨਾ ਲਾਏ। ਸੱਚੀ ਸਿਫਤ ਸੱਚੀ ਸਲਾਹ, ਪੂਰੇ ਗੁਰ ਤੇ ਪਾਏ। ਬਲਿਹਾਰੀ ਗੁਰ ਆਪਣੇ ਭੇਟੋ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿਨ ਨ ਜਾਏ। ਹੁਕਮ ਹੋਵੇ ਤਾਂ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਗੁਰ ਕੀ ਸਾਖੀ ਸਹਜੇ ਚਾਖੀ, ਤ੍ਰਿਸ਼ਨਾ ਬੁਝਾਏ। ਗੁਰ ਕੇ ਸ਼ਬਦ ਰਾਤਾ ਸਹਜੇ ਮਾਤਾ, ਸਹਜੇ ਰਹਾ ਸਮਾਏ। ਬਲਿਹਾਰੀ ਗੁਰ ਆਪਣੇ ਭੇਟੋ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਪਾਏ ਪਿਆਰੇ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਇ ਪਿਆਰੇ। ਏਕੋ ਸੱਚਾ ਸਭ ਮੈਂ ਵਰਤੈ, ਵਿਰਲਾ ਕੋ ਵਿਚਾਰੇ। ਆਪੇ ਮੇਲ ਲਏ ਤਾਂ ਬਖਸ਼ੇ, ਸੱਚੀ ਭਗਤ ਸਵਾਰੇ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ। ਸਭੋ ਸੱਚ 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 ਵਰਤੇ, ਗੁਰਮੁਖ ਕੋਇ ਜਾਣੇ। ਜੰਮਣ ਮਰਣਾ ਹੁਕਮੋ ਵਰਤੈ, ਗੁਰਮੁਖ ਆਪ ਪਛਾਣੇ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੇ ਸੋ ਫਲ ਪਾਏ। ਨਾਨਕ ਤਿਸ ਕਾ ਸਭ ਕਿਛ ਹੋਵੇ, ਜੇ ਵਿੱਚੋਂ ਆਪ ਗਵਾਏ। ਜੇ ਵਿੱਚੋਂ ਆਪ ਗਵਾਏ। ਬਲਿਹਾਰੀ ਗੁਰ ਆਪਣੇ ਭੇਟੋ। ਬਲਿਹਾਰੀ ਗੁਰ ਆਪਣੇ ਵੀ, ਜਿਨ ਸਾਚੇ ਸਿਉ ਲਿਵ ਲਾਈ, ਜਿਨ ਸਾਚੇ ਸਿਉ ਲਿਵ ਲਾਈ। ਸ਼ਬਦ ਚੀਨੇ ਆਤਮ ਪਰਗਾਸਿਆ, ਸ਼ਬਦ ਚੀਨੇ ਆਤਮ ਪਰਗਾਸਿਆ, ਸਹਿਜੇ ਰਹਾ ਸਮਾਈ, ਸਹਿਜੇ ਰਹਾ ਸਮਾਈ। ਬਲਿਹਾਰੀ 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 ਗੁਰ ਆਪਣੇ ਭੇਟੋ।